ਸਾਡੇ ਕੋਲ ਬੈਠੇ ਨੇ ਮੇਨ ਮਿੱਤਰ ਸਾਹਿਬ, ਕੁਝ ਦੱਸਣਗੇ। ਮੈਂ ਫੜੋ।
ਓਏ ਹੋਏ, ਉਹ ਮੈਂ ਕਿਹਾ ਪਾਪਾ ਜੀ ਆ ਜਾਓ। ਲਓ ਜੀ, ਇੱਕ ਪਾਪਾ ਦੇ ਸੌ ਸਿਆਪਾ। ਪਾਪੇ ਨੂੰ ਬਾਜਾਂ ਮਾਰੀਆਂ, ਪਾਪਾ ਜੀ ਆ ਜਾਓ, ਪਾਪਾ ਜੀ ਆ ਜਾਓ। ਲਓ ਜੀ, ਪਾਪੇ ਨੂੰ ਉਮਰ ਦੇ ਲੈਣਾ ਉੱਚੀ ਸੁਣਦਾ। ਮੈਂ ਰੌਲਾ ਪਾਉਂਦਾ ਰਹਿ ਗਿਆ, ਪਾਪਾ ਕੋਲ ਢੀਂ ਕਰਕੇ ਲੰਘ ਗਏ। ਕਿਆ ਬਾਤਾਂ ਨੇ! ਮੈਂ ਕਿਹਾ ਬੇਬੇ ਤੂੰ ਵੀ ਆ ਜਾ। ਲਓ ਜੀ, ਬੇਬੇ ਹੁਣ ਆਉਣ ਲੱਗੀ ਆ ਵੀ ਲੰਗਰ ਛਕ ਕੇ ਜਾਊਗੀ। ਬਹੁਤ ਹੀ ਸਵਾਦ ਆਲੂ ਮਟਰਾਂ ਦੀ ਸਬਜ਼ੀ ਤੇ ਨਾਲ ਮੈਂ ਕਿਹਾ ਦਾਲ ਫਰਾਈ ਬਣੀ ਹੈ ਤੇ ਨਾਲ ਰੁਮਾਲੀ ਫੁਲਕਾ ਤੇ ਨਾਲ ਚਾਵਲ ਵੀ ਹੈ ਤੇ ਨਾਲ ਮਿੱਠਾ ਮਿੱਠਾ ਹਲਵਾ ਵੀ ਹੈ। ਬਈ ਛਕ ਕੇ ਜਾਣਾ, ਉੱਦਾਂ ਨਹੀਂ ਜਾਣਾ। ਵਾਹ ਜੀ ਵਾਹ! ਮਹਾਮਾਈ ਦਾ ਵਿਸ਼ਾਲ ਭੰਡਾਰਾ ਚੱਲਦਾ ਜੀ। ਮੰਦਰ ਸ਼੍ਰੀ ਸਿੱਧ ਬਾਬਾ ਬਾਲਕ ਨਾਥ, ਦਿਲਬਾਗ ਨਗਰ, ਜਲੰਧਰ ਤੋਂ ਭਗਤਾਂ ਨੇ ਲੰਗਰ ਲਗਾਇਆ ਜੀ। ਵਾਹ ਜੀ ਵਾਹ! ਆ ਕੇ ਛਕਣ ਦੀ ਕਿਰਪਾਲਤਾ ਕਰਦੇ ਆ। ਹਾਇਆ ਕਿਹੜਾ ਉਡਾਤੇ ਤੋਤੇ ਤੇ ਪਾਤਿਆ ਮੁੱਛ।
ਇੰਨੇ ਪਿਆਰ ਨਾਲ ਤੁਸੀਂ ਸੰਗਤਾਂ ਨੂੰ ਆਵਾਜ਼ਾਂ ਮਾਰੋਗੇ, ਭਾਵੇਂ ਰੱਜਿਓ ਵੀ ਹੋਣਗੇ, ਫਿਰ ਵੀ ਇੱਕ ਇੱਕ ਫੁਲਕਾ ਛਕ ਕੇ ਜਾਣਗੇ ਨਾ। ਤੇ ਮਹਾਮਾਈ ਦੀ ਕਿਰਪਾ ਆ। ਤੇ ਮੈਂ ਭਾਜੀ ਉਹਨਾਂ ਦਾ ਬਹੁਤ ਫੈਨ ਆ, ਭਾਈ ਨੂੰ ਬਹੁਤ ਸੁਣਿਆ, ਭਾਈ ਨੂੰ ਮਿਲਿਆ ਮੈਂ ਅੱਜ ਆ। ਭਾਈ ਦੀ ਆਵਾਜ਼ ਜ਼ਰੂਰ ਮੈਂ ਸੋਸ਼ਲ ਮੀਡੀਆ ਤੇ ਦੇਖਿਆ। ਭਾਈ, ਤੁਹਾਨੂੰ ਮੈਂ ਤੁਹਾਡਾ ਐਕਟ ਬਹੁਤ ਵਾਰੀ ਦੇਖਿਆ ਮੈਂ।
ਜੈ ਮਾਤਾ ਦੀ।
ਯੈਸ, ਮਾਤਾ ਦੀ ਕਿਰਪਾ ਆ। ਤੇ ਚਲੋ ਮਹਾਮਾਈ ਤੇ ਕਿਰਪਾ ਆਪਣੀ ਬਣਾਈ ਰੱਖੇ ਤੇ ਮਿਲਦੇ ਆ ਸ਼ਾਮ ਨੂੰ ਭਾਜੀ।
ਜੈ ਮਾਤਾ।
ਜੈ ਮਾਤਾ ਦੀ।